2026 ਦੇ ਵਿੱਚ ਅਗਰ ਤੁਸੀਂ ਕੈਨੇਡਾ ਜਾਣ ਦਾ ਪਲਾਨ ਕਰ ਰਹੇ ਆ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋ ਸਕਦੀ ਆ, ਕਿਉਂਕਿ time to time Canada immigration ਵੱਲੋਂ ਉਹਨਾਂ ਦੀਆਂ ਪਾਲਿਸੀਜ਼ ਦੇ ਵਿੱਚ ਚੇਂਜਸ ਕੀਤੇ ਜਾਂਦੇ ਆ। ਸੋ ਅਗਰ ਤੁਸੀਂ ਕੈਨੇਡਾ ਜਾਣ ਦਾ ਪਲਾਨ ਕਰ ਰਹੇ ਆ, ਤਾਂ ਅੱਜ ਦੇ ਇਸ ਅਪਡੇਟ ਨੂੰ ਜਾਣਨਾ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋ ਸਕਦਾ ਹੈ। ਸੋ ਵੀਡੀਓ ਦੇ ਵਿੱਚ ਸਟਾਰਟਿੰਗ ਤੋਂ ਐਂਡ ਤੱਕ ਬਣੇ ਰਹੋ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰ ਦਿਓ। ਕੈਨੇਡਾ ਦੇ ਵਿੱਚ ਇਸ ਟਾਈਮ ਬਹੁਤ ਸਾਰੇ ਇੱਦਾਂ ਦੇ ਐਪਲੀਕੈਂਟਸ ਰਹਿ ਰਹੇ ਆ ਜੋ ਆਪਣੇ ਪੇਰੈਂਟਸ, ਗ੍ਰੈਂਡ ਪੇਰੈਂਟਸ ਨੂੰ ਕੈਨੇਡਾ ਇਨਵਾਈਟ ਕਰਨਾ ਚਾਹੁੰਦੇ ਆ। ਸੋ ਉਹਨਾਂ ਲਈ good news ਇਹ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਫੈਮਿਲੀ ਰੀਯੂਨੀਫਿਕੇਸ਼ਨ ਨੂੰ ਪ੍ਰਾਇਓਰਟੀ ਦਿੱਤੀ ਜਾ ਸਕਦੀ ਆ ਤੇ ਬਹੁਤ ਸਾਰੇ ਐਪਲੀਕੈਂਟਸ ਨੂੰ ਆਪਣੇ ਪੇਰੈਂਟਸ ਨੂੰ ਕੈਨੇਡਾ ਇਨਵਾਈਟ ਕਰਨ ਦਾ ਮੌਕਾ ਮਿਲ ਸਕਦਾ ਹੈ ਕੈਨੇਡਾ ਇਮੀਗ੍ਰੇਸ਼ਨ ਵੱਲੋਂ, ਕਿਉਂਕਿ ਬਹੁਤ ਵੱਡੇ ਲੈਵਲ ਤੇ ਇਸ ਕੋਟੇ ਨੂੰ ਇਨਕਰੀਜ਼ ਕੀਤਾ ਜਾ ਸਕਦਾ ਆ। ਅਗਰ ਐਕਸਪ੍ਰੈਸ ਐਂਟਰੀ ਡਰਾਅ ਦੀ ਗੱਲ ਕਰੀਏ, ਤਾਂ ਇਹਦੇ ਵਿੱਚ health care, trade, STEM category ਦੇ ਵਿੱਚ ਲੋ CRS score ਦੇ ਨਾਲ ਵੀ ਐਪਲੀਕੈਂਟਸ ਨੂੰ PR ਲਈ ਇਨਵੀਟੇਸ਼ਨਸ ਮਿਲ ਰਹੇ ਆ। ਅਗਰ CRS score ਦੀ ਗੱਲ ਕਰੀਏ, ਤਾਂ ਇਹ ਸਕੋਰ 500 ਤੋਂ ਵੀ ਜ਼ਿਆਦਾ ਘਟ ਚੁੱਕਾ ਆ। ਕੈਨੇਡਾ ਦੇ ਵਿੱਚ ਇਸ ਟਾਈਮ ਬਹੁਤ ਸਾਰੇ ਇੱਦਾਂ ਦੇ ਐਪਲੀਕੈਂਟਸ ਆ ਜੋ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਵਿੱਚ ਰਹਿ ਰਹੇ ਆ ਤੇ ਉਹ PR ਦੇ ਲਈ ਸਟਰਗਲ ਕਰ ਰਹੇ ਆ। ਸੋ ਉਹਨਾਂ ਐਪਲੀਕੈਂਟਸ ਲਈ good news ਇਹ ਆ ਕਿ ਕੈਨੇਡਾ ਦੇ ਵਿੱਚ PNP ਕੋਟੇ ਨੂੰ ਇਨਕਰੀਜ਼ ਕਰ ਦਿੱਤਾ ਗਿਆ ਆ ਤੇ ਇਹ ਕੋਟਾ ਲਗਭਗ 91,500 ਤੱਕ ਹੈ। ਸੋ ਅਗਰ ਤੁਸੀਂ PR ਲੈਣਾ ਚਾਹੁੰਦੇ ਆ, ਤਾਂ ਇਸ ਦੇ ਜ਼ਰੀਏ PR ਲੈਣਾ ਤੁਹਾਡੇ ਲਈ ਬਹੁਤ ਜ਼ਿਆਦਾ ਈਜ਼ੀ ਹੋ ਸਕਦਾ ਆ। ਇਸ ਤੋਂ ਇਲਾਵਾ ਅਗਰ ਤੁਸੀਂ ਕੈਨੇਡਾ ਦੇ ਵਿੱਚ ਫ੍ਰੈਂਚ ਲੈਂਗੁਏਜ ਸਿੱਖ ਲੈਂਦੇ ਆ, ਤਾਂ ਉਸ ਦੇ ਜ਼ਰੀਏ ਵੀ ਕੈਨੇਡਾ ਦੇ ਵਿੱਚ PR ਹਾਸਿਲ ਕੀਤੀ ਜਾ ਸਕਦੀ ਹੈ, ਕਿਉਂਕਿ ਲੋ CRS score ਦੇ ਨਾਲ ਵੀ ਫ੍ਰੈਂਚ ਐਪਲੀਕੈਂਟਸ ਨੂੰ PR ਲਈ ਇਨਵੀਟੇਸ਼ਨ ਭੇਜੇ ਜਾ ਰਹੇ ਆ, ਕਿਉਂਕਿ ਕੈਨੇਡਾ ਇੱਕ ਬਾਈਲਿੰਗੁਅਲ ਕੰਟਰੀ ਆ ਤੇ ਇੱਥੇ ਇੰਗਲਿਸ਼ ਤੋਂ ਇਲਾਵਾ ਫ੍ਰੈਂਚ ਲੈਂਗੁਏਜ ਨੂੰ ਵੀ ਬਹੁਤ ਜ਼ਿਆਦਾ ਇੰਪੋਰਟੈਂਸ ਦਿੱਤੀ ਜਾਂਦੀ ਆ। ਸੋ ਅਗਰ ਤੁਸੀਂ ਫ੍ਰੈਂਚ ਲੈਂਗੁਏਜ ਦੀ ਬੇਸਿਕ ਨੌਲੇਜ ਹਾਸਿਲ ਕਰ ਲੈਂਦੇ ਆ, ਤਾਂ ਉਸ ਦੇ ਜ਼ਰੀਏ ਤੁਸੀਂ ਕੈਨੇਡਾ ਦੇ ਵਿੱਚ PR ਹਾਸਿਲ ਕਰ ਸਕਦੇ ਆ। ਹੁਣ ਅਗਰ ਸਟੱਡੀ ਵੀਜ਼ਾ ਦੀ ਗੱਲ ਕਰੀਏ, ਤਾਂ ਸਟੱਡੀ ਵੀਜ਼ਾ ਦੇ ਵਿੱਚ ਵੀ ਆਉਣ ਵਾਲੇ ਟਾਈਮ ਦੇ ਵਿੱਚ ਸਟੂਡੈਂਟਸ ਨੂੰ ਵੀਜ਼ਾ ਮਿਲਣ ਦੇ ਚਾਂਸਸ ਇਨਕਰੀਜ਼ ਹੋ ਸਕਦੇ ਆ, ਕਿਉਂਕਿ ਸਟੂਡੈਂਟਸ ਕੈਨੇਡਾ ਦੀ ਇਕੋਨਮੀ ਦੇ ਵਿੱਚ ਆਪਣਾ ਇੱਕ ਮੇਜਰ ਰੋਲ ਪਲੇ ਕਰਦੇ ਆ। ਉਹ ਉੱਥੇ ਸਟੱਡੀ ਵੀ ਕਰਦੇ ਆ ਤੇ ਨਾਲ ਨਾਲ ਟੈਕਸ ਵੀ ਪੇ ਕਰਦੇ ਆ। ਸੋ ਜਿਹੜੇ ਸਟੂਡੈਂਟ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਦੇ ਵਿੱਚ ਰਹਿ ਰਹੇ ਆ, ਉਹਨਾਂ ਨੇ ਉੱਥੇ ਸਟੱਡੀ ਕੀਤੀ ਆ ਤੇ ਉਹਨਾਂ ਦੇ ਕੋਲ ਉੱਥੇ ਦਾ ਵਰਕ ਐਕਸਪੀਰੀਅੰਸ ਵੀ ਹੈ, ਉਹਨਾਂ ਨੂੰ ਕੈਨੇਡਾ ਦੇ ਵਿੱਚ PR ਲਈ ਪ੍ਰਾਇਓਰਟੀ ਦਿੱਤੀ ਜਾਊਗੀ। ਇਸ ਤੋਂ ਇਲਾਵਾ ਜੋ ਵਰਕਰਸ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਦੇ ਵਿੱਚ ਰਹਿ ਰਹੇ ਆ, ਉਹ ਉੱਥੇ ਦੇ ਕਲਚਰ ਅਤੇ ਸਿਸਟਮ ਦਾ ਇੱਕ ਇੰਪੋਰਟੈਂਟ ਹਿੱਸਾ ਬਣ ਚੁੱਕੇ ਆ, ਉਹਨਾਂ ਨੂੰ ਵੀ ਉਹਨਾਂ ਦੀ ਸਕਿੱਲ ਦੇ ਬੇਸ ਤੇ ਕੈਨੇਡਾ ਦੇ ਵਿੱਚ PR ਲਈ ਪ੍ਰਾਇਓਰਟੀ ਦਿੱਤੀ ਜਾ ਸਕਦੀ ਆ। ਸੋ ਆਲ ਇਨ ਆਲ ਕੈਨੇਡਾ ਦੇ ਵਿੱਚ ਹਾਲੇ ਵੀ ਵਰਕਰਸ ਦੀ ਡਿਮਾਂਡ ਆ। ਕੈਨੇਡਾ ਦੇ ਵਿੱਚ ਸਕਿੱਲ ਵਰਕਰਸ ਦੀ ਡਿਮਾਂਡ ਡੇ ਬਾਈ ਡੇ ਇਨਕਰੀਜ਼ ਹੁੰਦੀ ਜਾ ਰਹੀ ਆ। ਸੋ ਐਦਾਂ ਨਹੀਂ ਆ ਕਿ ਕੈਨੇਡਾ ਦੇ ਵਿੱਚ ਹੁਣ ਸਕਿੱਲ ਵਰਕਰਸ ਦੀ ਜ਼ਰੂਰਤ ਨਹੀਂ ਆ। In fact, day by day skill workers the demand ਵੱਧ ਰਹੀ ਆ, ਜਿਵੇਂ ਕਿ ਐਗਰੀਕਲਚਰ ਫੀਲਡ ਦੇ ਵਿੱਚ। ਇਸ ਤੋਂ ਇਲਾਵਾ health care sector, trade, construction workers ਦੀ ਡਿਮਾਂਡ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਆ। ਇਸ ਟਾਈਮ ਕੈਨੇਡਾ ਦੇ ਵਿੱਚ ਘਰਾਂ ਦੀ ਵੀ ਕਮੀ ਪਾਈ ਜਾ ਰਹੀ ਆ, ਜਿਸ ਦੇ ਚਲਦੇ ਕੰਸਟਰਕਸ਼ਨ ਵਰਕਰਸ ਦੀ ਡਿਮਾਂਡ ਬਹੁਤ ਜ਼ਿਆਦਾ ਹਾਈ ਆ। ਸੋ ਅਗਰ ਤੁਹਾਡੇ ਕੋਲ ਕੋਈ ਨਾ ਕੋਈ ਇੱਦਾਂ ਦੀ ਸਕਿੱਲ ਆ ਜਿਸ ਦੇ ਜ਼ਰੀਏ ਤੁਸੀਂ ਕੈਨੇਡਾ ਨੂੰ ਸਰਵ ਕਰ ਸਕਦੇ, ਤਾਂ ਉਸ ਦੇ ਜ਼ਰੀਏ ਤੁਸੀਂ ਉੱਥੇ ਈਜ਼ੀਲੀ PR ਹਾਸਿਲ ਕਰ ਸਕਦੇ ਆ।
ਬਟ ਤੁਹਾਨੂੰ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਣਾ ਪਏਗਾ ਕਿ ਤੁਸੀਂ ਆਪਣੀ ਏਜ, ਐਜੂਕੇਸ਼ਨ ਅਤੇ ਐਕਸਪੀਰੀਅੰਸ ਦੇ ਬੇਸ ਤੇ ਆਪਣੇ ਲਈ ਇੱਕ ਰਾਈਟ ਪ੍ਰੋਵਿੰਸ ਚੂਜ਼ ਕਰਨੀ ਆ, ਜਿਸ ਦੇ ਜ਼ਰੀਏ ਤੁਸੀਂ ਕੈਨੇਡਾ ਦੇ ਵਿੱਚ ਰਹਿ ਕੇ ਕੰਮ ਵੀ ਕਰ ਸਕਦੇ ਆ ਤੇ ਆਪਣੇ ਲਈ PR ਲਈ ਵੀ ਅਪਲਾਈ ਕਰ ਸਕਦੇ ਆ। ਇਸ ਤੋਂ ਇਲਾਵਾ ਅਗਰ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋ ਚੁੱਕਾ ਆ, ਤਾਂ ਤੁਸੀਂ ਸਟੱਡੀ ਵੀਜ਼ਾ ਦੇ ਵਿੱਚ ਸਵਿਚ ਕਰ ਸਕਦੇ ਆ ਜਾਂ ਫਿਰ ਤੁਸੀਂ ਵਿਜ਼ਟਰ ਵੀਜ਼ਾ ਦੇ ਵਿੱਚ ਵੀ ਸਵਿਚ ਕਰ ਸਕਦੇ ਆ, ਬਟ ਵਿਜ਼ਟਰ ਵੀਜ਼ਾ ਦੇ ਵਿੱਚ ਕੰਮ ਕਰਨ ਦਾ ਕੋਈ ਵੀ ਲੀਗਲ ਰਾਈਟ ਨਹੀਂ ਹੁੰਦਾ। ਸੋ ਅਗਰ ਤੁਸੀਂ ਸਟੱਡੀ ਵੀਜ਼ਾ ਲੈਂਦੇ ਆ, ਤਾਂ ਉਹਦੇ ਵਿੱਚ ਤੁਹਾਡੇ ਕੋਲ ਲੀਗਲ ਰਾਈਟ ਹੁੰਦਾ ਆ ਕੰਮ ਕਰਨ ਦਾ। ਜਿਨ੍ਹਾਂ ਐਪਲੀਕੈਂਟਸ ਦੇ ਵਰਕ ਪਰਮਿਟ ਐਕਸਪਾਇਰ ਹੋ ਚੁੱਕੇ ਆ, ਉਹ ਵਰਕ ਪਰਮਿਟ ਦੀ ਐਕਸਟੈਂਸ਼ਨ ਦੇ ਲਈ ਜਿੰਨੀ ਜਲਦੀ ਪੋਸੀਬਲ ਹੋ ਸਕਦਾ ਆ ਅਪਲਾਈ ਕਰ ਦੇਣ, ਕਿਉਂਕਿ ਇਹਦੇ ਵਿੱਚ ਟਾਈਮ ਵੀ ਲੱਗਦਾ ਆ। ਅਗਰ ਤੁਸੀਂ ਬਾਅਦ ਵਿੱਚ ਅਪਲਾਈ ਕਰੋਗੇ ਤਾਂ ਤੁਹਾਨੂੰ ਐਕਸਟਰਾ ਚਾਰਜਿਸ ਵੀ ਪੇ ਕਰਨੇ ਪੈਣਗੇ ਤੇ ਤੁਹਾਨੂੰ ਐਕਸਟਰਾ ਟਾਈਮ ਵੀ ਲੱਗੂਗਾ। ਸੋ ਜਿੰਨੀ ਜਲਦੀ ਪੋਸੀਬਲ ਹੋ ਸਕਦਾ ਆ, ਤੁਹਾਨੂੰ ਅਪਲਾਈ ਕਰ ਦੇਣਾ ਚਾਹੀਦਾ ਆ ਵਰਕ ਪਰਮਿਟ ਦੀ ਐਕਸਟੈਂਸ਼ਨ ਦੇ ਲਈ। If you have any further queries, please let me know in the comment section. I hope, guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ। Till then, goodbye and thanks for watching. Stay positive, stay hopeful.